ਜਿਸ ਸਿਰ ਪਾਈ ਵੇਖਾ ਬਿਨ ਕਰਮਾ ਕੇ ਮਿਲੈ ਲਈ। ਪਾਈ ਵੇਖਾ ਬਿਨ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਨਾਨਕ ਜੇ ਗੁਰ ਕੀ ਸਿੱਖ ਸੁਣੀ। ਮਤ ਵਿੱਚ ਰਤਨ ਜਵਾਹਰ ਨਾਨਕ ਜੇ ਗੁਰ ਕੀ ਸਿੱਖ ਸੁਣੀ। ਗੁਰਾ ਇਕ ਗਏ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ। ਗੁਣੀ ਨਿਧਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਗਾਵੀਐ ਸੁਣੀਐ ਮਨ ਰਖੀਐ ਭਾਉ। ਗੁਰ ਹਰ ਸਭ ਕਰ ਲੈ ਜਾਏ। ਗੁਰ ਸਭ ਕਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹੈ ਸਮਾਈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹੈ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਕਉ ਜਾਣਾ ਆਖਾ ਨਾਹੀ। ਜੇ ਕਉ ਜਾਣਾ ਆਖਾ ਨਾਹੀ। ਕਹਿਣਾ ਕਥਨ ਨ ਜਾਈ। ਕਹਿਣਾ ਕਥਨ ਨ ਜਾਈ। ਗੁਰਾ ਇਕ ਦੇ ਬੁਝਾਈ। ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਅਸੀਂ ਇੱਕ ਤਰੀਕ ਤੋਂ ਲੈ ਕੇ ਅੱਜ ਦੀ ਤਰੀਕ ਤੱਕ ਕੈਂਪ ਲਾਉਂਦੇ ਆ ਰਹੇ ਹਾਂ, ਜਿਸ ਵਿੱਚ ਸਾਨੂੰ ਗੁਰਬਾਣੀ ਸੰਥਿਆ, ਕੀਰਤਨ ਦੀ ਸੰਥਿਆ ਅਤੇ ਤਬਲਾ ਦੀ ਸਿਖਲਾਈ ਦਿੱਤੀ ਜਾਂਦੀ ਹੈ। ਅਸੀਂ ਸੱਚੇ ਮਨੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਅਮਰੀਕ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਬਾਬਾ ਠਾਰਾ ਸਿੰਘ ਵਰਗੇ ਯੋਧਿਆਂ ਨੇ ਉਹਨਾਂ ਨੇ ਨਾ ਭਾਗ ਪੈਦਲ ਭਾਗ ਪੈਰ ਸ੍ਰੀ ਦਰਬਾਰ ਸਾਹਿਬ ਅੰਦਰ ਦਾਖਲ ਨਹੀਂ ਹੋਣ ਦਿੱਤੇ। ਵੀਰਾਂ ਦਿਖਾਇਓ ਤੇ ਦੱਸੋ ਨਿਆਣਿਆਂ ਨੂੰ, ਟੁੱਟਾ ਤਖਤ ਤੇ ਚੁਰਾਸੀ ਸਾਲ ਦੱਸੋ। ਉੱਤੋਂ ਆਣ ਚਰਨਾਂ ਵਿੱਚ ਟੈਂਕ ਵੜ ਗਏ, ਕਿਆ ਹੋਇਆ ਸੀ ਸਰੋਵਰ ਲਾਲ ਦੱਸੋ। ਗੋਲੀ ਝੱਟ ਜ਼ਮਾਨੇ ਪਾਰ ਹੁੰਦੀ, ਵਗੇ ਖੂਨ ਦੇ ਕਿੱਦਾਂ ਘਰਾਲ ਦੱਸੋ। ਦੋਹੇ ਸੰਤਾਲੀਆਂ ਦਾ ਕਰਨਾ ਜ਼ਿਕਰ ਪੱਕਾ, ਅੱਜ ਸੰਤਾਲੀ ਤੇ ਸੰਤਾਲੀਵਾਂ ਸਾਲ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਤਰੀਕ ਤੋਂ ਇੱਥੇ ਪਾਤਸ਼ਾਹੀ ਦਸਵੀਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਵਿਖੇ ਕੈਂਪ ਲਗਾ ਰਹੇ ਹਾਂ। ਸਾਨੂੰ ਇੱਥੋਂ ਬਹੁਤ ਹੀ ਸਾਨੂੰ ਇੱਥੋਂ ਗੁਰਬਾਣੀ ਸੰਥਿਆ ਅਤੇ ਕੀਰਤਨ ਸੰਥਿਆ ਮਿਲਦੀ ਹੈ। ਇੱਥੋਂ ਸਾਨੂੰ ਬਹੁਤ ਕੁਝ ਜ਼ਿਆਦਾ ਸਿੱਖਣ ਨੂੰ ਮਿਲਿਆ ਹੈ ਅਤੇ ਇਸ ਨਾਲ ਜੋ ਸਾਡਾ ਛੁੱਟੀਆਂ ਦਾ ਜੋ ਹੈ, ਛੁੱਟੀਆਂ ਦੇ ਵਿੱਚ ਸਾਡੀ ਰਿਹਾਇਸ਼ ਵੀ ਹੋ ਜਾਂਦੀ ਹੈ ਇਸ ਨਾਲ ਅਸੀਂ ਹੋਰ ਅਸੀਂ ਆਪਣੇ ਆਪ ਨੂੰ ਹੋਰ ਪ੍ਰੇਰਿਤ ਕਰਦੇ ਹਾਂ। ਜੇ ਅਸੀਂ ਜੇ ਅਸੀਂ ਮੈਂ ਮੈਂ ਇਹਦੇ ਲੱਗਿਆ ਸੀਗਾ ਪਿਛਲੀ ਵਾਰ ਮੈਂ ਇੱਥੇ ਕੈਂਪ ਲਾਇਆ, ਅਸੀਂ ਇੱਥੇ ਕੈਂਪ ਲਗਾਇਆ ਅਤੇ ਸਾਡੇ ਪਿੰਡ ਦੇ ਇਸ ਵਾਰ ਹੋਰ ਵੀ ਬੱਚੇ ਆਏ ਨੇ ਇੱਥੇ। ਇੱਥੋਂ ਸਾਡੇ ਬੱਚੇ ਇੱਥੋਂ ਇੱਥੋਂ ਸਾਡੇ ਪਿੰਡ ਦੇ ਹੋਰ ਵੀ ਬੱਚੇ ਪ੍ਰੇਰਿਤ ਹੁੰਦੇ ਨੇ। ਇੱਥੇ ਪਿੰਡ ਇੱਥੇ ਤਿੰਨ ਚਾਰ ਪਿੰਡਾਂ ਦੇ ਬੱਚੇ ਆਉਂਦੇ ਹਨ, ਜਿਨ੍ਹਾਂ ਨੂੰ ਗੁਰਬਾਣੀ ਦੀ ਸੰਥਿਆ, ਕੀਰਤਨ ਦੀ ਸੰਥਿਆ ਦਿੱਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਪਰਮਾਤਮਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ, ਜਿਸ ਤੇ ਬੜੇ ਹੀ ਅਸੀਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੇ ਇਸ ਨਗਰ ਨੂੰ ਭਾਗ ਲਾਏ ਆਪਣੇ ਚਰਨਾਂ ਨਾਲ। ਸੋ ਸਾਰਾ ਨਗਰ ਹੁਣ ਸੱਚੇ ਪਿਤਾ ਜੀ ਉਹ ਧਾਰਮਿਕ ਪਵਿੱਤਰ ਗੁਰਬਾਣੀ ਨਾਲ ਜੁੜਿਆ ਹੋਇਆ ਤੇ ਜੋ ਸਾਡੇ ਇੱਥੋਂ ਦੇ ਗ੍ਰੰਥੀ ਸਿੰਘ ਹਨ ਸਰਦਾਰ ਜਸਮੇਲ ਸਿੰਘ ਜੀ ਸਿੰਘ ਸਾਹਿਬ, ਉਹ ਬੜੇ ਹੀ ਸਤਿਕਾਰ ਦੇ ਨਾਲ ਇੱਥੇ ਬੱਚਿਆਂ ਦਾ ਧਾਰਮਿਕ ਕੈਂਪ ਤਿੰਨ ਸਾਲ ਤੋਂ ਉਹਨਾਂ ਦਾ ਇਹ ਆਰੰਭ ਕਰਵਾਇਆ ਹੋਇਆ ਹੈ। ਉਹ ਨਗਰ ਨੂੰ ਬਹੁਤ ਵੱਡੀ ਇੱਕ ਦੇਣ ਦਿੱਤੀ ਹੈ ਉਹਨਾਂ ਨੇ, ਕਿਉਂਕਿ ਜੇਕਰ ਅਸੀਂ ਜੰਮਦੇ ਬੱਚਿਆਂ ਨੂੰ ਪਹਿਲਾਂ ਨੂੰ ਸੰਭਾਲ ਲਈਏ ਤਾਂ ਉਹ ਮੁੱਢ ਤੋਂ ਹੀ ਸਿੱਖੀ ਸਰੂਪ ਦੇ ਨਾਲ ਜੁੜੇ ਰਹਿਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਿੱਖੀ ਸਰੂਪ 'ਚ ਜੇ ਇੱਕ ਬੱਚਾ ਤਿਆਰ ਹੁੰਦਾ ਅੱਗੇ ਉਹ ਆਪਦੀ ਜ਼ਿੰਦਗੀ 'ਚ ਦਸ ਹੋਰ ਤਿਆਰ ਕਰੂਗਾ ਤੇ ਸਿੱਖੀ ਦਾ ਪ੍ਰਚਾਰ ਕਰੂਗਾ, ਸਿੱਖੀ ਨਾਲ ਜੁੜੂਗਾ ਤੇ ਕਿੰਨਾ ਸਿੱਖ ਕੌਮ ਦੇ ਵਿੱਚ ਸਾਡੇ ਬੋਲਬਾਲਾ ਹੋਊ। ਤਾਂ ਪਰਮਾਤਮਾ ਮੈਂ ਇਹੀ ਕਹੂੰਗਾ ਤੇ ਭਾਈ ਜਸਮੇਲ ਸਿੰਘ ਜੀ ਜੋ ਕਿ ਸਾਡੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਹਨ ਤੇ ਸਰਦਾਰ ਜਸਵੀਰ ਸਿੰਘ ਜੀ ਜੋ ਕਿ ਆਪਣੀ ਆਪਣੇ ਪ੍ਰਚਾਰ ਨਾਲ ਆਪਣੇ ਜੋ ਉਹਨਾਂ ਕੋਲੇ ਆਪਣੇ ਇਲੈਕਟ੍ਰੋਨਿਕ ਆਹ ਨਵਾਂ ਮੀਡੀਆ ਉਹਦੇ ਰਾਹੀਂ ਪ੍ਰਚਾਰ ਕਰ ਰਿਹਾ ਸਿੱਖੀ ਦਾ, ਪਰਮਾਤਮਾ ਨੂੰ ਤਾਕਤ ਵਾਸਤੇ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕੇ ਦੇ ਮੈਂਬਰ ਸਰਦਾਰ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਇੱਥੋਂ ਦੇ ਮੈਨੇਜਰ ਸਾਹਿਬਾਨ ਨਿਰਭੈ ਸਿੰਘ ਜੀ ਚੀਮਨਾ ਅਤੇ ਸਮੂਹ ਸਟਾਫ ਅਤੇ ਦਾਸ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਸੋ ਅੱਜ ਤੀਸਰਾ ਸਾਲ ਹੈ ਜੋ ਗੁਰਬਾਣੀ ਦਾ ਗੁਰਮਤਿ ਸਮਰ ਕੈਂਪ ਲਵਾਇਆ ਜਾਂਦਾ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਦਾ ਸਹਿਯੋਗ ਹੈ, ਐਨ ਆਰ ਆਈ ਵੀਰ, ਪਿੰਡ ਦੇ ਸਹਿਯੋਗੀ ਸੱਜਣ ਅਤੇ ਸਮੂਹ ਸਟਾਫ, ਸੋ ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਕੀਰਤਨ, ਤਬਲਾ, ਸੰਥਿਆ, ਸਿੱਖ ਇਤਿਹਾਸ ਦੀ ਮੁੱਢਲੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਬਹੁਤ ਤਕਰੀਬਨ ਸੌ ਡੇਢ ਸੌ ਤੋਂ ਵੱਧ ਬੱਚਾ ਆਪਣੇ ਕੋਲ ਕੈਂਪ ਦੇ ਵਿੱਚ ਆਉਂਦਾ ਹੈ। ਸੋ ਹੋਰ ਵੀ ਬੱਚਿਆਂ ਨੂੰ ਅਸੀਂ ਬੇਨਤੀ ਕਰਾਂਗੇ ਜਿਨ੍ਹਾਂ ਨੇ ਗੁਰਮਤਿ ਦੀ ਸਿੱਖਿਆ ਲੋੜ ਤਾਂ ਹੈ ਕਿ ਸਭ ਨੂੰ ਚਾਹੀਦਾ ਹੈ, ਤੇ ਬਹੁਤ ਬੱਚੇ ਆ ਰਹੇ ਨੇ। ਗੁਰਬਾਣੀ ਕੀਰਤਨ ਜਿਸ ਤਰ੍ਹਾਂ ਪਹਿਲਾਂ ਲਾਈਵ ਚੱਲਿਆ ਹੈ, ਬੱਚਿਆਂ ਨੇ ਗੁਰਬਾਣੀ ਕੀਰਤਨ ਵੀ ਗਾਇਨ ਕੀਤਾ, ਕਵੀਸ਼ਰੀਆਂ ਵੀ ਗਾਈਆਂ ਤੇ ਆਪਾਂ ਨੂੰ ਮੁੱਢਲੀ ਜਾਣਕਾਰੀ ਵੀ ਦਿੱਤੀ ਹੈ। ਸੋ ਇਹ ਤਾਂ ਹੋਇਆ ਜੇ ਬੱਚਿਆਂ ਦੀਆਂ ਆਪਾਂ ਕਲਾਸਾਂ ਲਾ ਰਹੇ ਹਾਂ। ਸੋ ਇੱਥੋਂ ਦੇ ਪ੍ਰਬੰਧਕਾਂ ਦਾ, ਹਲਕੇ ਦੇ ਮੈਂਬਰ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਉਹਨਾਂ ਦਾ ਧੰਨਵਾਦ, ਮੈਨੇਜਰ ਸਾਹਿਬ ਜੀ ਦਾ ਧੰਨਵਾਦ, ਸਾਡੇ ਵੀਰ ਜਸਵੀਰ ਸਿੰਘ ਜੀ ਪੱਤਰਕਾਰ ਜੋ ਵਿਸ਼ੇਸ਼ ਤੌਰ ਤੇ ਅੱਜ ਦਾ ਜੋ ਸਾਰੇ ਕੈਂਪ ਦਾ ਪ੍ਰੋਗਰਾਮ ਸੀ ਉਹਨਾਂ ਨੂੰ ਉਹਨਾਂ ਨੇ ਲਾਈਵ ਟੈਲੀਕਾਸਟ ਕੀਤਾ, ਧਰਮਪਾਲ ਸਿੰਘ ਜੀ, ਹੋਰ ਵੀ ਜਿੰਨੇ ਸਾਡੇ ਸਮੂਹ ਸੇਵਾਦਾਰ ਜੋ ਨਾਲ ਮਿਲ ਕੇ ਬੱਚਿਆਂ ਦੀ ਸੇਵਾ ਕਰਦੇ ਨੇ, ਸਾਰਿਆਂ ਦਾ ਧੰਨਵਾਦ ਹੈ। ਸੋ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ। ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਵੀਰ Lakhvir Singh ji U S A, Jasvir Singh ji U S A ਅਤੇ Paramvir Singh ji U S A, ਸਾਰਿਆਂ ਦਾ ਸਹਿਯੋਗ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।